ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅ, ਪਿਛਲੇ ਕੁਝ ਦਿਨਾਂ ਤੋਂ ਦੋ ਖਬਰਾਂ ਬੜੀ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਇੱਕ ਇੰਡੀਆ ਤੋਂ ਅਤੇ ਇੱਕ ਈਰਾਨ ਤੋਂ ਹੈ। ਤੇ ਇੰਡੀਆ ਤੋਂ ਜੋ ਖਬਰ ਹੈ, ਉਹ ਆਮ ਆਦਮੀ ਪਾਰਟੀ ਬਾਰੇ ਹੈ। ਆਮ ਆਦਮੀ ਪਾਰਟੀ ਦਾ ਕਲੇਸ਼ ਮੁੱਕਣ ਦਾ ਨਜ਼ਰ ਨਾਂ ਨਹੀਂ ਲੈ ਰਿਹਾ। ਤਾਂ ਕਾਰਨ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਆਪੋ ਵਿੱਚ ਹੀ ਕਾਟੋ ਕਲੇਸ਼ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਦੀ ਇੱਕ ਨੇਤਾ ਜੋ ਕਿ ਸਵਾਤੀ ਅ, ਮਾਲੀਵਾਲ ਹੈ, ਤੇ ਉਹ ਮੁੱਖ ਮੰਤਰੀ ਦੇ ਦਫ਼ਤਰ ਗਈ ਮਿਲਣ। ਜਦੋਂ ਉਹਨਾਂ ਨੂੰ ਮਿਲਣ ਗਈ ਤਾਂ ਉੱਥੇ ਵੈਭਵ ਕੁਮਾਰ ਨਾਂ ਦਾ ਜਿਹੜਾ ਉਹਨਾਂ ਦਾ ਪੀਏ ਸੀਗਾ, ਉਹਨੇ ਧੱਕੇ ਮਾਰ ਕੇ ਕੱਢਤਾ ਉਹਨੂੰ। ਇਸ ਗੱਲ ਦੀ ਵੀਡੀਓ ਵੀ ਵਾਇਰਲ ਹੋਈ ਤੇ ਉਸ ਬੇਇੱਜ਼ਤੀ ਦਾ ਬਦਲਾ ਲੈਣ ਦੇ ਲਈ ਉਸ ਲੜਕੀ ਨੇ ਫਿਰ ਪੁਲਿਸ ਸਟੇਸ਼ਨ ਦਾ ਰੁਖ ਕੀਤਾ। ਜਦੋਂ ਪੁਲਿਸ ਸਟੇਸ਼ਨ ਦਾ ਰੁਖ ਕੀਤਾ, ਕੁਦਰਤੀ ਗੱਲ ਹੈ ਅ, ਕਿ ਅ, ਉਸ ਦੀ ਬੇਇੱਜ਼ਤੀ ਜੋ ਹੋਈ ਹੈ ਤੇ ਖਾਸ ਕਰਕੇ ਪਾਰਟੀ ਦੇ ਸੀਨੀਅਰ ਇੱਕ ਨੇਤਾ ਦੇ ਤੌਰ ਤੇ ਵੀ ਉਹ ਜਾਣੀ ਜਾਂਦੀ ਹੈ, ਤੇ ਉਹਨੇ ਬਹੁਤ ਬੁਰਾ ਮਹਿਸੂਸ ਕੀਤਾ ਤੇ ਉਹਦਾ ਫਿਰ ਅ, ਕੁਦਰਤੀ ਗੱਲ ਹੈ, ਜਾਂਚ ਅੱਗੇ ਵਧੀ ਹੈ। ਜਾਂਚ ਇੱਥੋਂ ਤੱਕ ਅੱਗੇ ਵਧੀ ਹੈ ਕਿ ਉਹਦੇ ਚ ਕੇਜਰੀਵਾਲ ਤੋਂ ਵੀ ਪੁੱਛ ਹੋਏਗੀ ਤੇ ਉਹਦੇ ਮਾਤਾ ਪਿਤਾ ਤੋਂ ਵੀ ਪੁੱਛਗਿੱਛ ਹੋਏਗੀ, ਤੇ ਜੋ ਵੈਭਵ ਕੁਮਾਰ ਹੈ, ਉਸ ਦਾ ਰਿਮਾਂਡ ਲੈ ਲਿਆ ਗਿਆ ਸੀਗਾ, ਉਸ ਦਾ ਕੱਲ੍ਹ ਤੱਕ ਰਿਮਾਂਡ ਹੈ ਜੋ ਚੱਲੇਗਾ। ਤਾਂ ਇਹਦਾ ਮਤਲਬ ਇਹ ਹੋਇਆ ਕਿ ਆਮ ਆਦਮੀ ਪਾਰਟੀ 'ਚ ਸਭ ਅੱਛਾ ਨਹੀਂ ਹੈ। ਕੇਜਰੀਵਾਲ ਹੁਣੇ ਜੇਲ੍ਹ ਤੋਂ ਬਾਹਰ ਆਏ ਨੇ ਤੇ ਉਹਨਾਂ ਦੇ ਇੱਕ ਨੇਤਾ ਜੋ ਵੱਡੇ ਨੇਤਾ ਨੇ, ਉਹ ਵੀ ਹੁਣੇ ਬਾਹਰ ਆਏ ਨੇ, ਤੇ ਇਸ ਤੋਂ ਬਿਨਾਂ ਇੱਕ ਦੋ ਤਿੰਨ ਨੇਤਾ ਉਹਨਾਂ ਦੇ ਅੰਦਰ ਵੀ ਨੇ। ਇੰਨਾ ਕੁਝ ਹੋਣ ਦੇ ਬਾਵਜੂਦ ਆਮ ਆਦਮੀ ਪਾਰਟੀ 'ਚ ਕਾਟੋ ਕਲੇਸ਼ ਕਿਉਂ ਹੈ, ਜਦ ਕਿ ਬਾਕੀ ਪਾ- ਦੂਸਰੀ ਪਾਰਟੀਆਂ ਠੀਕ ਚੱਲ ਰਹੀਆਂ ਨੇ, ਸਮੂਥ ਚੱਲ ਰਹੀਆਂ ਨੇ, ਉਹਨਾਂ 'ਚ ਕੋਈ ਇਸ ਤਰ੍ਹਾਂ ਦੀ ਗੱਲ ਸੁਣਨ ਨੂੰ ਵਿਖਾਈ ਨਹੀਂ ਦੇ ਰਹੀ। ਤੇ ਕਾਰਨ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਕਿਤੇ ਨਾ ਕਿਤੇ ਅ, ਆਮ ਆਦਮੀ ਪਾਰਟੀ ਵੀ ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਈ ਲੱਗਦੀ ਹੈ। ਇਹ ਹਾਈ ਕੋਰਟ ਨੇ ਟਿੱਪਣੀ ਵੀ ਕੀਤੀ ਹੈ ਤੇ ਖਾਸ ਕਰਕੇ ਸਿਸੋਦੀਆ ਦੇ ਮਾਮਲੇ 'ਚ। ਤੇ ਇਹ ਜਿਹੜੀਆਂ ਮ- ਮਾਮਲੇ ਨੇ ਤੇ ਇਹ ਲੋਕਾਂ ਨੂੰ ਪਿੰਚ ਕਰਦੇ ਦਿਖਾਈ ਦਿੰਦੇ ਨੇ, ਖਾਸ ਚੋਣਾਂ ਦੇ ਅ, ਦਿਨਾਂ ਦੇ ਵਿੱਚ। ਸੋ ਦੂਸਰੀ ਖਬਰ ਰਈਸੀ ਬਾਰੇ ਹੈ। ਜੋ ਰਈਸੀ, ਜੋ ਕਿ ਅ, ਈਰਾਨ ਦੇ ਰਾਸ਼ਟਰਪਤੀ ਸੀਗੇ, ਕਾਫੀ ਦੇਰ ਤੋਂ ਰਾਸ਼ਟਰਪਤੀ ਸੀਗੇ, ਉਹ ਕੱਟੜ ਅ, ਰਾਸ਼ਟਰਪਤੀ ਦੇ ਤੌਰ ਤੇ ਜਾਣੇ ਜਾਂਦੇ ਸੀ, ਤੇ ਉਹਨਾਂ ਦੇ ਪਿੱਛੇ ਜੇ ਔਰਤਾਂ ਦਾ ਇੱਕ ਅੰਦੋਲਨ ਚੱਲਿਆ ਜੋ ਕਿ ਅ, ਉਹਨਾਂ ਨੂੰ ਘੱਟ ਕੱਪੜੇ ਪਾਉਣ ਤੋਂ ਰੋਕਦਾ ਸੀ। ਉਹ ਸ਼ਰੀਅਤ ਦਾ ਕਾਨੂੰਨ ਲਾਗੂ ਕਰਨਾ ਚਾਹੁੰਦੇ ਸੀ ਸਖਤੀ ਨਾਲ, ਪਰ ਔਰਤਾਂ ਨੇ ਵੱਡੇ ਪੱਧਰ ਤੇ ਉਹਨਾਂ ਦਾ ਵਿਰੋਧ ਕੀਤਾ।
ਪਰ ਰਈਸੀ ਨੇ ਕੁਝ ਔਰਤਾਂ ਨੂੰ ਸਜ਼ਾ ਦਿੱਤੀ ਤੇ ਕੁਝ ਔਰਤਾਂ ਨੂੰ ਉਹਨਾਂ ਨੇ ਉੱਥੋਂ ਦੇਸ਼ ਨਿਕਾਲਾ ਵੀ ਦਿੱਤਾ ਤੇ ਕੁਝ ਔਰਤਾਂ ਨੂੰ ਉਹਨਾਂ ਨੇ ਜੇਲ੍ਹ 'ਚ ਵੀ ਸੁੱਟਿਆ ਤੇ ਬਾਕੀ ਇਹਦੀ ਵਜ੍ਹਾ ਕਰਕੇ ਅੰਦੋਲਨ ਕ੍ਰਸ਼ ਕਰ ਦਿੱਤਾ ਗਿਆ। ਫਿਰ ਵੀ ਲੋਕ ਦੁਖੀ ਤਾਂ ਸੀ ਇਸ ਮਾਮਲੇ 'ਚ, ਪਰ ਉਹ ਕੁਝ ਬੋਲਣ ਵਾਲੇ ਨਹੀਂ ਸੀਗੇ। ਤੇ ਇਸ ਦੇ ਨਾਲ ਨਾਲ ਜੋ ਆਇਤੁੱਲਾ ਖਮੇਨੀ ਸੀਗੇ ਤੇ ਉਹਨਾਂ ਦਾ ਬੇਟਾ ਜਿਹੜਾ ਹੈਗਾ ਸੈਕੰਡ ਖਮੇਨੀ, ਤੇ ਉਹ ਵੀ ਇਸ ਤਖਤ ਦਾ ਦਾਅਵੇਦਾਰ ਕਹਾਉਂਦਾ, ਉਹ ਸੈਕੰਡ ਨੰਬਰ ਤੇ। ਤੇ ਇਹ ਜਿਹੜੀਆਂ ਗੱਲਾਂ ਨੇ ਇਹ ਹੁਣ ਚੱਲ ਇਸ ਕਰਕੇ ਰਹੀਆਂ ਨੇ ਕਿਉਂਕਿ ਹੈਲੀਕਾਪਟਰ ਕ੍ਰੈਸ਼ ਦੇ ਵਿੱਚ ਰਈਸੀ ਦੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਨਾਲ ਸੱਤ ਅੱਠ ਨੌ ਜਿਹੜੇ ਵੀ ਕਮਾਂਡਰ ਸੀਗੇ ਜਾਂ ਸੀਨੀਅਰ ਨੇਤਾ ਸੀਗੇ ਉਹ ਮਾਰੇ ਗਏ, ਜਦ ਕਿ ਦੋ ਜਹਾਜ਼ ਜੋ ਉਹਨਾਂ ਦੇ ਅੱਗੇ ਤੇ ਪਿੱਛੇ ਚੱਲ ਰਹੇ ਸੀਗੇ ਉਹ ਦੋਏ ਬਚ ਗਏ। ਇਹ ਵਿੱਚ ਸੈਂਟਰ ਵਿੱਚ ਜ਼ਰੂਰ ਮਾਰਿਆ ਗਿਆ, ਜਦ ਕਿ ਜਹਾਜ਼ 'ਚ ਖਰਾਬੀ ਦੀ ਕੋਈ ਟੈਕਨੀਕ ਗੱਲ ਨਹੀਂ ਹੋਈ। ਪਿਛਲੇ ਡੇਢ ਸੈਕਿੰਡ 'ਚ ਉਹਨਾਂ ਨੇ ਅਲਰਟ ਜ਼ਰੂਰ ਸੁਣਿਆ, ਜਾਰੀ ਕੀਤਾ, ਪਿਛਲੇ ਸਿਰਫ ਡੇਢ ਸੈਕਿੰਡ 'ਚ। ਉਹ ਡੇਢ ਡੇਢ ਸੈਕਿੰਡ 'ਚ ਕੀ ਹੋਇਆ ਕਿਸੇ ਨੂੰ ਕੋਈ ਪਤਾ ਨਹੀਂ ਹੈਗਾ। ਤੇ ਹੁਣ ਜਦੋਂ ਦੂਸਰੇ ਜਿਹੜੇ ਇਹਨਾਂ ਦੇ ਪਹਿਲੇ ਤੇ ਪਿਛਲੇ ਜਹਾਜ਼ ਦੇ ਮੁਸਾਫਰ ਸੀਗੇ, ਜਿਹਦੇ ਜ਼ਿਆਦਾਤਰ ਕਮਾਂਡਰ ਲੋਕ ਹੀ ਨੇ ਇਹਨਾਂ ਦੇ ਆਪਣੀ, ਤਾਂ ਉਹਨਾਂ ਨੇ ਬਿਆਨ ਦਿੱਤੇ ਨੇ ਕਿ ਉੱਥੇ ਮੌਸਮ ਸਾਫ਼ ਸੀਗਾ, ਕੋਈ ਸਮੱਸਿਆ ਨਹੀਂ ਸੀਗੀ, ਬੜੇ ਸਾਫ਼ ਸੁਥਰੇ ਮੌਸਮ ਜਾ ਰਿਹਾ ਸੀ, ਕੋਈ ਗੱਲ ਲੱਗਦੀ ਨਹੀਂ ਸੀਗੀ। ਤਾਂ ਇਹਦਾ ਮਤਲਬ ਇਹ ਹੈ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ, ਕੋਈ ਡਰੋਨ ਹਮਲਾ ਵੀ ਹੋ ਸਕਦਾ, ਕੋਈ ਮਿਜ਼ਾਈਲ ਹਮਲਾ ਵੀ ਹੋ ਸਕਦਾ, ਜਾਂ ਕੁਛ ਉਹਦੇ ਵਿੱਚ ਪਲਾਂਟ ਕੀਤਾ ਵੀ ਹੋ ਸਕਦਾ ਜਹਾਜ਼ ਦੇ ਵਿੱਚ, ਉਸ ਹੈਲੀਕਾਪਟਰ ਦੇ ਵਿੱਚ। ਇਹ ਕਿਵੇਂ ਹੋਇਆ, ਕਿਉਂ ਹੋਇਆ, ਇਹਦੇ ਲਈ ਈਰਾਨ ਨੇ ਆਪਣੀ ਜਾਂਚ ਬਿਠਾ ਦਿੱਤੀ ਹੈ, ਰਸ਼ੀਆ ਨੇ ਆਪਣੇ ਵੱਲੋਂ ਵੀ ਜਾਂਚ ਬਿਠਾ ਦਿੱਤੀ ਹੈ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਜਿੱਥੇ ਹਾਦਸਾ ਹੋਇਆ ਉਹ ਯਮਨ ਦੇ ਨੇੜੇ ਪੈਂਦਾ ਹੈ ਤੇ ਯਮਨ ਦੀ ਅਮਰੀਕਾ ਦੇ ਨਾਲ ਥੋੜ੍ਹੀ ਬਹੁਤੀ ਬਣਦੀ ਵੀ ਹੈ, ਤੇ ਇਹ ਹੋ ਸਕਦਾ ਹੈ ਕਿਤੇ ਉਸ ਸਰਹੱਦ ਦੇ ਉੱਤੋਂ ਨਹੀਂ ਕਿਤੇ ਹਮਲਾ ਕੀਤਾ ਗਿਆ ਜਾਂ ਕੋਈ ਹੋਰ ਸਮੱਸਿਆ ਤਾਂ ਨਹੀਂ ਹੋਈ। ਅਸਲ ਦੇ ਵਿੱਚ ਗੱਲ ਕੀ ਹੋਈ ਹੈ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਸ ਹਮਲੇ ਨੇ ਇੱਕ ਗੱਲ ਸਿੱਧ ਕਰ ਦਿੱਤੀ ਹੈ ਕਿ ਜੋ ਕਿ ਇਹ ਅਰਬ ਖਾੜੀ ਦੇ ਦੇਸ਼ ਨੇ, ਇਹਨਾਂ 'ਚ ਸ਼ਾਂਤੀ ਹੁੰਦੀ ਵਿਖਾਈ ਨਹੀਂ ਦੇ ਰਹੀ। ਜਦੋਂ ਹੁਣ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਤਾਂ ਹਮਾਸ ਦੇ ਚੀਫ ਵੀ ਆਏ ਉੱਥੇ, ਹਿਜ਼ਬੁੱਲਾ ਦੇ ਜੋ ਚੀਫ ਸੈਕਟਰੀ ਸੀ ਉਹ ਵੀ ਆਏ, ਖਾਸ ਕਰਕੇ ਵੱਡੇ ਸੰਗਠਨ ਨੇ ਜੋ ਇਹਨਾਂ ਨੂੰ ਅੱਤਵਾਦੀ ਸੰਗਠਨ ਕਹਿੰਦੇ ਆ, ਉਹਨਾਂ ਦੇ ਵੱਡੇ ਨੇਤਾ, ਹੂਤੀ ਦੇ ਨੇਤਾ ਸਾਰੇ ਆਏ, ਰਸ਼ੀਆ ਦੇ ਵੱਡੇ ਨੇਤਾ ਵੀ ਆਏ। ਤਾਂ ਉੱਥੇ ਹੁਣ ਇਸ ਗੱਲ ਦੀ ਚਰਚਾ ਹੈ ਕਿ ਅਮਰੀਕਾ ਜਾਂ ਬ੍ਰਿਟੇਨ ਜਾਂ ਕਿਸ ਨੇ ਕਿਉਂ ਕੀਤਾ ਤੇ ਉਸ ਦੇ ਲਈ ਕੀ ਐਕਸ਼ਨ ਲਿਆ ਜਾਏਗਾ, ਇਹ ਸਾਰਾ ਕੁਝ ਇਹ ਜਾਂਚ ਤੋਂ ਬਾਅਦ ਪਤਾ ਲੱਗੇਗਾ। ਤੇ ਇਸ ਤਰ੍ਹਾਂ ਦੇ ਹਾਲਾਤ ਉੱਥੇ ਬਣਦੇ ਵਿਖਾਈ ਦੇ ਰਹੇ ਨੇ। ਤੇ ਇਹ ਸਨ ਸਿਆਸੀ ਵਿਸ਼ਲੇਸ਼ਣ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।